ਦੇ ਲਾਗੇ ਮਕਰੋੜ ਸਾਹਿਬ ਵਿਖੇ ਮੌਜੂਦ ਹਾਂ ਅਸੀਂ, ਜਿੱਥੇ 2023 ਦੇ ਵਿੱਚ ਘੱਗਰ ਟੁੱਟਿਆ ਸੀ। 2023 ਦੇ ਵਿੱਚ ਇਸ ਏਰੀਏ ਦਾ ਵੱਡਾ ਨੁਕਸਾਨ ਕੀਤਾ ਸੀ। ਗੁਰਦੀਪ ਸਿੰਘ ਜੀ, ਕਿਵੇਂ ਦਾ ਮਾਹੌਲ ਆ ਹੁਣ, ਕਿਵੇਂ ਆ, ਪਾਣੀ ਕਿੰਨਾ ਕੁ ਵਧਿਆ ਹੋਇਆ ਤੇ ਕਿਵੇਂ ਦੇ ਹਾਲਾਤ ਨੇ ਇੱਥੋਂ ਦੇ?
ਪਾਣੀ ਤੇ ਬਾਈ ਜੀ 749 ਫੁੱਟ ਤੇ ਹੋ ਗਿਆ, ਬਿਲਕੁਲ ਸਿਰੇ ਲੱਗਾ ਹੋਇਆ, ਖਤਰੇ ਦੀ ਘੰਟੀ ਵੱਜ ਰਹੀ ਏ। ਕਿਸੇ ਪਾਸੇ ਵੀ ਕਿਸੇ ਵੇਲੇ ਵੀ ਕੁਝ ਵੀ ਭਾਣਾ ਵਾਪਰ ਸਕਦਾ ਹੈ।
ਰਾਤ ਇੱਥੇ ਜਿੰਨੇ ਵੀ ਆ ਖੜੇ ਨੇ, ਚਾਹੇ ਚਿੱਟੇ ਕੱਪੜੇ ਪਾਏ ਕੋਈ ਮਰਜ਼ੀ ਖੜ ਜਾ, ਮੈਂ ਹੀ ਪਾ ਕੇ ਖੜ ਜਾਣਾ, ਕਿਸੇ ਨੇ ਜੇ ਇੱਕ ਥੈਲਾ ਚੱਕੇ ਤਾਂ ਕਹੇ। ਨਰੇਗਾ ਵਾਲਿਆਂ ਦਾ ਬਹੁਤ ਧੰਨਵਾਦ, ਇੰਨਾ ਕੰਮ ਕਰਿਆ ਜਮੀ ਹੱਦਾਂ ਪਰਾਂ।
ਕੋਈ ਇੱਥੇ ਤੁਸੀਂ ਸਰਾਣੇ ਖੜੇ ਹੋ, ਇੱਥੇ ਤੁਹਾਡਾ ਪਿੰਡ ਆ ਬਿਲਕੁਲ ਨਜ਼ਦੀਕ, ਕੋਈ ਕਦੇ JCB ਨਹੀਂ ਦੇਖੀ ਜਦੋਂ?
ਬਿਲਕੁਲ ਨਹੀਂ ਆਈ ਜੀ। ਦੇਖੀ ਹੈ ਜੀ, ਕੱਲ ਦੇਖੀ ਸੀ। ਕੱਲ ਸੀਐਮ ਸਾਹਿਬ ਨੇ ਆਉਣਾ ਸੀ, ਕੱਲ ਤਿੰਨ ਚਾਰ ਆਈਆਂ ਸੀ ਟਰੈਕਟਰਾਂ ਦੇ ਉੱਪਰ। ਉਹ ਪਤਾ ਲੱਗ ਗਿਆ ਜਦੋਂ ਕੈਂਸਲ ਹੋ ਗਿਆ ਉਹਨਾਂ ਦਾ ਪ੍ਰੋਗਰਾਮ, ਉਹ ਫਿਰ ਰਫੂ ਚੱਕਰ ਹੋ ਗਈਆਂ ਨੇ।
ਬਹੁਤ ਵਧੀਆ ਨੇ ਬਾਈ। ਪਿਛਲੀ ਵਾਰ ਉਹ ਬੰਦਾ ਮਿੱਟੀ ਲਾ ਗਿਆ ਸੀ। ਇਹ ਬਸ ਤੋਂ ਬਾਹਰ ਇੱਕ ਕੁਦਰਤੀ ਕਰੋਪੀ ਹੈ ਇਹ। ਇਹ ਕੋਈ ਭਗਵੰਤ ਮਾਨ ਇਹਨੂੰ ਵਿੱਚੋਂ ਖੜ ਕੇ ਰੋਕੂਗਾ ਇਹਨੂੰ?
ਹੁਣ ਉੱਥੋਂ ਕਿੰਨਾ ਕੁ ਦੂਰ ਆ ਪਾਣੀ, ਉੱਥੋਂ ਜੇ ਲਾਈਏ ਕਿੰਨੇ ਕੁ ਫੁੱਟ ਦਾ ਫਰਕ ਆ ਜੀ?
ਕਿੱਥੋਂ?
ਜਿੱਥੋਂ ਪਹਿਲਾਂ ਪਿਛਲੀ ਵਾਰੀ ਟੁੱਟਿਆ ਸੀ।
ਲੈ ਕੇ ਖਨੌਰੀ ਤੋਂ ਮਕਰੋੜ ਸਾਹਿਬ ਤੱਕ ਸਾਰਾ 3 ਫੁੱਟ ਦਾ ਫਰਕ ਹੈ। ਕਿਤੇ ਵੇਖ ਲਓ ਤੇ ਕੈਮਰੇ ਨਾਲ ਵੇਖ ਲਵੋ। ਆ ਪਤਾ ਇਹਨਾਂ ਜ਼ਿਮੀਂਦਾਰ ਨੇ ਲੱਖ ਲੱਖ ਰੁਪਏ ਠੇਕਾ ਭਰਿਆ ਹੈ, 80-80 ਹਜ਼ਾਰ ਰੁਪਇਆ, 90-90 ਹਜ਼ਾਰ ਰੁਪਇਆ। ਸਾਡਾ 1000 ਏਕੜ ਤੇ ਬਾਈ ਜੀ ਮਰ ਚੁੱਕਾ ਹੈ। ਸਾਡੀ ਆ 1000, ਇੱਧਰ ਦਿਖਾਓ ਤੁਸੀਂ ਕੈਮਰਾ ਬਾਈ ਜੀ, ਆ ਡੁੱਬ ਚੁੱਕੀ ਸਾਰੀ।
ਮੈਂ ਕਿਸੇ ਪਾਰਟੀ ਦੇ ਤਾਰ ਨਹੀਂ ਮਾਰਦਾ, ਚਾਹੇ ਅਕਾਲੀ ਚਾਹੇ ਬਾਦਲ, ਕੋਈ ਮਰਜ਼ੀ ਹੋਵੇ, ਕੋਈ ਮਤ ਲਿਓ ਤੱਕ। ਇੱਕ ਬੰਦਾ ਵੀ ਦੱਸ ਦੇ ਜੇ ਕਿਸੇ ਨੇ ਥੈਲਾ ਚੱਕਿਆ ਹੋਵੇ ਤੇ ਖੜ ਕੇ ਬੋਲਣਾ ਬਹੁਤ ਸਾਡਾ। ਉੱਥੇ ਜਿੰਨੇ ਬੰਦੇ ਤੇ ਸਰ ਤੋਂ ਉਰੇ ਆ ਕੇ ਖੜ ਗਏ।
Punjabi lok channel ਤੇ ਤੁਹਾਡਾ ਸਵਾਗਤ ਹੈ, ਮੈਂ ਅਮਨਦੀਪ ਸਿੰਘ ਮਾਝਾ। ਪੂਰੇ ਪੰਜਾਬ ਦੇ ਵਿੱਚ ਹੜ੍ਹਾਂ ਦਾ ਵੱਡਾ ਨੁਕਸਾਨ ਹੋਇਆ, ਹੜ੍ਹਾਂ ਨੇ ਬਹੁਤ ਹੀ ਵੱਡਾ ਨੁਕਸਾਨ ਕੀਤਾ। ਸੋ ਜ਼ਿਲ੍ਹਾ ਸੰਗਰੂਰ 'ਚ ਮੌਜੂਦ ਹਾਂ, ਜਿੱਥੇ ਕਿਤੇ ਨਾ ਕਿਤੇ ਘੱਗਰ ਲਗਾਤਾਰ ਵੱਧਦਾ ਜਾ ਰਿਹਾ ਅਤੇ ਵੱਡਾ ਜਿਹੜੇ ਪਿੰਡ ਨੇ ਜਿੱਥੋਂ ਦੀ ਘੱਗਰ ਲੰਘਦਾ, ਉੱਥੇ ਜਿਹੜੇ ਲੋਕ ਨੇ ਉਹਨਾਂ ਦੇ ਵਿੱਚ ਡਰ ਦਾ ਮਾਹੌਲ ਬਣਿਆ ਹੋਇਆ। ਉਹ ਬੰਨ ਦੇ ਉੱਪਰ ਹੀ ਖੜੇ ਨੇ। ਮੂਨਕ ਦੇ ਲਾਗੇ ਮਕਰੋੜ ਸਾਹਿਬ ਵਿਖੇ ਮੌਜੂਦ ਹਾਂ ਅਸੀਂ, ਜਿੱਥੇ 2023 ਦੇ ਵਿੱਚ ਘੱਗਰ ਟੁੱਟਿਆ ਸੀ। 2023 ਦੇ ਵਿੱਚ ਇਸ ਏਰੀਏ ਦਾ ਵੱਡਾ ਨੁਕਸਾਨ ਕੀਤਾ ਸੀ। ਜਿੱਥੇ ਘੱਗਰ ਟੁੱਟਿਆ ਸੀ ਉੱਥੇ ਮੌਜੂਦ ਹਾਂ, ਕਿਉਂਕਿ ਉੱਥੇ ਇਸ ਵਾਰ ਵੀ ਫਿਰ ਖਤਰੇ ਦੇ ਜਿਹੜੇ ਬੱਦਲ ਨੇ ਉਹ ਮੰਡਰਾ ਰਹੇ ਨੇ। ਕਿਤੇ ਨਾ ਕਿਤੇ ਲੋਕ ਡਰ ਰਹੇ ਨੇ ਕਿ ਇਸ ਵਾਰ ਦੁਬਾਰਾ ਕਿਤੇ 2023 ਨਾ ਦੁਹਰਾਇਆ ਜਾਵੇ। ਅਤੇ ਤੁਹਾਨੂੰ ਤਸਵੀਰਾਂ ਸਿੱਧੀਆਂ ਦਿਖਾਵਾਂਗੇ ਜਿੱਥੇ ਲੋਕ ਵੀ ਇਕੱਠੇ ਨੇ ਅਤੇ ਇਸ ਬ੍ਰਿਜ ਦੇ ਬਿਲਕੁਲ ਨਾਲ ਕੰਮ ਵੀ ਚੱਲ ਰਿਹਾ ਜੀ। ਇਹ ਕੰਮ ਕੀ ਚੱਲ ਰਿਹਾ ਕਿ ਉੱਥੇ ਲਗਾਤਾਰ ਜਿੱਥੋਂ ਪਹਿਲਾਂ ਘੱਗਰ ਟੁੱਟਿਆ ਸੀ ਉੱਥੇ ਮਨਰੇਗਾ ਵਾਲੇ ਮਜ਼ਦੂਰ ਨੇ, ਹੋਰ ਨੇ ਜਿਹੜੇ, ਤੇ ਪ੍ਰਸ਼ਾਸਨ ਵੀ ਉੱਥੇ ਆਲੇ ਦੁਆਲੇ ਘੁੰਮ ਰਿਹਾ ਕਿ ਇੱਥੇ ਅਸੀਂ ਪੂਰਾ ਧਿਆਨ ਰੱਖਾਂਗੇ, ਇੱਥੋਂ ਨਹੀਂ ਟੁੱਟਣ ਦਿੰਦੇ। ਸੋ ਪਿੰਡ ਮਕਰੋੜ ਸਾਹਿਬ ਜਿਹੜਾ ਪਿੰਡ ਆ, ਉਸ ਦੇ ਵਾਸੀ ਮੌਜੂਦ ਨੇ, ਗੱਲਬਾਤ ਕਰਾਂਗੇ ਕਿ ਕਿਸ ਤਰ੍ਹਾਂ ਦੇ ਇੱਥੇ ਪ੍ਰਬੰਧ ਨੇ, ਕਿਵੇਂ ਦੇ ਹਾਲਾਤ ਨੇ। ਵੀਰ ਜੀ, ਕੀ ਨਾਮ ਆ ਜੀ ਆਪਣਾ?
ਮੇਰਾ ਨਾਮ ਗੁਰਦੀਪ ਸਿੰਘ ਜੀ, ਸਾਬਕਾ ਚੇਅਰਮੈਨ ਪਿੰਡ ਮਰਹੀ ਮਕਰੋੜ ਸਾਹਿਬ ਜੀ।
ਠੀਕ ਹੈ ਜੀ। ਗੁਰਦੀਪ ਸਿੰਘ ਜੀ, ਕਿਵੇਂ ਦਾ ਮਾਹੌਲ ਆ ਹੁਣ, ਕਿਵੇਂ ਆ, ਪਾਣੀ ਕਿੰਨਾ ਕੁ ਵਧਿਆ ਹੋਇਆ ਤੇ ਕਿਵੇਂ ਦੇ ਹਾਲਾਤ ਨੇ ਇੱਥੋਂ ਦੇ?
ਪਾਣੀ ਤੇ ਬਾਈ ਜੀ 749 ਫੁੱਟ ਤੇ ਹੋ ਗਿਆ, ਬਿਲਕੁਲ ਸਿਰੇ ਲੱਗਾ ਹੋਇਆ, ਖਤਰੇ ਦੀ ਘੰਟੀ ਵੱਜ ਰਹੀ ਏ।
ਕਿਸੇ ਪਾਸੇ ਵੀ ਕਿਸੇ ਵੇਲੇ ਵੀ ਕੁਝ ਵੀ ਭਾਣਾ ਵਾਪਰ ਸਕਦਾ ਹੈ। ਹਰ ਵੇਲੇ ਸਾਡੇ ਤਲਵਾਰ ਲਟਕ ਰਹੀ ਸਿਰ ਦੇ ਉੱਪਰ।
ਜੀ।
ਹਾਂਜੀ।
ਹੁਣ ਅਸੀਂ ਦੇਖ ਰਹੇ ਸੀ ਪਿਛਲੀ ਵਾਰੀ ਕਿੱਥੋਂ ਟੁੱਟਿਆ ਸੀ ਘੱਗਰ?
ਪਿਛਲੀ ਵਾਰੀ ਆ ਤੁਹਾਡੇ ਪਿਛਲੇ ਟੁੱਟਾ ਸੀ ਇੱਕ ਨਾਲ ਲੱਗਦੇ ਆ, ਇੱਧਰ ਕੈਮਰਾ ਘੁਮਾਓਗੇ ਨਾ, ਇੱਕ ਨੱਕਾ ਟੁੱਟਾ ਸੀ ਇੱਥੋਂ, ਇੱਕ ਆ ਸਾਡਾ ਫੁੱਲ ਦੇ ਪਿੰਡ ਅੱਗੇ, ਉੱਥੋਂ ਟੁੱਟ ਗਿਆ ਸੀ। ਔਰ ਪਿੱਛੇ ਵੀ ਕਾਫੀ ਡੱਕੇ ਟੁੱਟ ਗਏ ਸੀ ਖਨੌਰੀ ਤੱਕ ਜਾ ਕੇ, 10-15 ਤੋਂ ਜੱਬ ਟੁੱਟ ਗਏ ਸੀ ਪਿਛਲੀ ਵਾਰ ਤਾਂ ਜੀ 23 ਦੇ ਵਿੱਚ।
ਓਕੇ, ਪਿਛਲੀ ਵਾਰੀ ਸੀਐਮ ਭਗਵੰਤ ਸਿੰਘ ਮਾਨ ਵੀ ਪਹੁੰਚੇ ਸੀ ਇੱਥੇ ਦੇਖਣ, ਜਾਇਜ਼ਾ ਲੈਣ ਪੂਰਾ?
ਹਾਂਜੀ, ਆਏ ਸੀ ਜੀ।
ਠੀਕ ਹੈ।
ਆਉਣ ਤੋਂ ਬਾਅਦ ਉਹਨਾਂ ਨੇ ਥੋੜਾ ਜਿਹਾ ਕੀਤਾ ਸੀ ਸਾਡਾ, ਲੈ ਕੇ ਇੱਥੋਂ ਜਿਵੇਂ ਆ ਦੋਨੇ ਪਾਸੇ ਮਿੱਟੀ ਪਵਾਈ ਤੀ ਬੰਦ 18 ਕੁ ਕਿਲੋਮੀਟਰ ਖਨੌਰੀ ਤੱਕ, ਕੁਝ ਲੋਕਾਂ ਨੇ ਪਾਈ, ਜ਼ਿਮੀਂਦਾਰਾਂ ਨੇ, ਕੋਈ ਸਰਕਾਰ ਨੇ ਪਾਈ। ਤੇ ਉਸ ਤੋਂ ਬਾਅਦ ਕੋਈ ਮੁੜ ਕੇ ਸਫਾਈ ਨਹੀਂ ਹੋਈ, ਮੁੜ ਕੇ ਕਿਸੇ ਸਾਰ ਨਹੀਂ ਲਈ ਸਾਡੀ। ਆ ਹੁਣ ਹੀ ਬਸ ਤੁਰਤ ਮੌਕੇ ਤੇ ਆਉਂਦੇ ਨੇ, ਫੋਟੋ ਫਾਟੋ ਖਿਚਾ ਕੇ ਚਲੇ ਜਾਂਦੇ ਨੇ।
ਨਹੀਂ, 23 ਤੋਂ ਬਾਅਦ ਜਦੋਂ 23 ਚ ਵੱਡਾ ਨੁਕਸਾਨ ਹੋਇਆ, ਉਸ ਤੋਂ ਬਾਅਦ ਕੋਈ ਸਰਕਾਰ ਅਲਰਟ ਨਹੀਂ ਹੋਈ? ਉਸ ਤੋਂ ਬਾਅਦ ਵੀ ਖਾਲੀ ਜਦੋਂ ਇਹ ਹੁੰਦਾ JCBਆਂ ਭੇਜਤੀਆਂ ਹੋਣ, ਸਫਾਈ ਕਰਤੀ ਹੋਵੇ, ਬੰਨ ਪੱਕੇ ਕਰਤੇ ਹੋਣ।
ਮੈਂ ਕਹਿੰਦਾ ਸਫਾਈ ਦੀ ਬਜਾਏ ਹੋਰ ਸੁਣ ਲਓ ਕੀ ਕੀਤਾ ਨਾ ਸਾਡੇ ਨਾਲ, ਹੋਰ ਤੇਰਵੀਂ ਕੀ ਕੀਤੀ ਏ। ਲੈ ਕੇ ਮਕੋਰੜ ਸਾਹਿਬ ਤੋਂ ਖਨੌਰੀ ਤੱਕ ਲਗਭਗ 22 ਕਿਲੋਮੀਟਰ ਬਣਦਾ ਹੈ, ਜਿਹੜੀ ਸਾਡੇ ਪਿਛਲੇ ਸਾਲਾਂ ਦੇ ਵਿੱਚ ਜ਼ਮੀਨ ਰਿਕਵਾਇਰ ਕੀਤੀ ਗਈ ਜ਼ਿਮੀਂਦਾਰਾਂ ਤੋਂ ਔਰ ਬਹੁਤ ਰੇਟ ਘੱਟ ਤੇ ਕੀਤੀ ਗਈ, ਲਗਭਗ 6 ਲੱਖ ਰੁਪਏ ਦੇ ਹਿਸਾਬ ਤੇ, ਔਰ 600 ਹੀ ਕਿੱਲਾ ਰਿਕਵਾਇਰ ਕੀਤਾ ਗਿਆ। ਉਹ ਸਾਰੀ ਜ਼ਮੀਨ ਦੇ ਵਿੱਚ ਲੈ ਕੇ ਇਸ ਜਗ੍ਹਾ ਤੋਂ ਖਨੌਰੀ ਤੱਕ ਇਹਨਾਂ ਨੇ ਬੂਟੇ ਲਵਾਈਤੇ ਨੇ, ਹੁਣ ਸਾਰੇ ਦਰਖਤ ਲਵਾਈਤੇ ਨੇ। ਕਿਸਾਨਾਂ ਨੇ ਵਿਚਾਰੇ ਬਹੁਤ ਵਿਰੋਧ ਕੀਤਾ, ਬਹੁਤ ਰੌਲਾ ਪਾਇਆ ਵੀ ਇਹ ਤੇ ਸਫਾਈ ਨਹੀਂ ਹੁੰਦੀ। ਜਦੋਂ ਜ਼ਿਮੀਂਦਾਰ ਪੱਠੇ ਬੀਜਦਾ ਸੀ, ਵਿੱਚ ਚਰੀ ਬੀਜਦਾ ਸੀ, ਉਹ ਹਰ 6 ਮਹੀਨੇ ਬਾਅਦ ਸਫਾਈ ਕਰ ਦਿੰਦਾ ਸੀ, ਉਹ ਚਾਲੂ ਰਹਿੰਦੀ ਸੀ। ਇਹ ਤਾਂ ਉਲਟਾ ਜੰਗਲ ਬਣਾ ਰਹੇ ਨੇ ਸਫਾਈ ਕਰਨ ਦੀ ਬਜਾਏ। ਇਹ ਪਤਾ ਨਹੀਂ ਕਿਉਂ ਬਣਾ ਰਹੇ ਨੇ ਇਹ ਸਮਝ।
ਯਾਨੀ ਕਿ ਪਾਣੀ ਹੋਰ ਸਲੋ ਜਾਊਗਾ, ਹੋਰ ਭਰਨ ਦੇ ਟੁੱਟਣ ਦੇ ਚਾਂਸ ਵਧਣਗੇ।
ਬਿਲਕੁਲ ਜੀ ਵਧਣਗੇ। ਇਹ ਅਸੀਂ ਡਰੇਨ ਮਹਿਕਮੇ ਨੂੰ ਦਿੱਤੀ ਹੋਈ, ਜ਼ਿਮੀਂਦਾਰਾਂ ਨੂੰ ਲੈ ਕੇ ਆਉਂਦੇ ਬੜੇ ਸਸਤੇ ਰੇਟਾਂ ਤੇ। ਹੁਣ ਚੱਕ ਇਹਨਾਂ ਨੇ ਡਰੇਨ ਹੀ ਵਿਭਾਗ ਦੂਜੇ ਨੂੰ ਦੇ ਦਿੱਤੀ, ਸੌਰੀ ਆਪਣੇ ਨੂੰ ਜੰਗਲਾਤ ਵਿਭਾਗ ਨੂੰ ਦੇ ਦਿੱਤੀ ਏ। ਉਹ ਸਾਨੂੰ ਕਹਿੰਦੇ ਜੇ ਇੱਕ ਦਾਬੜਾ ਹੀ ਮਿੱਟੀ ਚੱਕ ਲਿਆ ਨਾ ਤਾਂ ਅਸੀਂ ਪਰਚਾ ਕਰਾ ਦਿਆਂਗੇ, ਇੱਕ ਪੇਡਾ ਪੱਟਿਆ ਅਸੀਂ ਪਰਚਾ ਕਰਾ ਦਿਆਂਗੇ। ਸਾਡੇ ਹੋਏ ਨੇ ਮੰਡਵੀ ਅਰਥੇੜੀ ਦੇ ਵਿੱਚ ਜਾ ਕੇ।
ਠੀਕ ਹੈ।
ਇਹ ਹਾਲਾਤ ਹੈ।
ਜੇ ਲੋਕਾਂ ਦੇ ਵਿਰੋਧ ਦੇ ਬਾਵਜੂਦ ਇਹ ਕੰਮ ਕੀਤਾ ਗਿਆ।
ਬੜਾ ਵਿਰੋਧ ਕੀਤਾ ਜੀ ਬਹੁਤ ਜ਼ਿਆਦਾ। ਤੁਸੀਂ ਦੱਸੋ ਵੀ ਜਿਹੜਾ ਇੱਕ ਆਪਾਂ ਸਾਰੇ ਜ਼ਿਮੀਂਦਾਰ ਕਰਦੇ ਆ, ਆਪਾਂ ਪੰਜਾਬ ਦੇ ਰਹਿਣ ਵਾਲੇ ਸਾਰੇ ਜੇ ਹੈਗੇ ਆ, ਜਦੋਂ ਆਪਾਂ ਖਾਲ ਵੀ ਬਣਾਉਂਦੇ ਆ, ਜੇ ਖਾਲ ਦੇ ਵਿੱਚ ਚਾਰ ਵੀ ਕਿਤੇ ਪੇਡੇ ਲੱਗ ਜਾਣ, ਆਪਾਂ ਖਾਲ ਦੀ ਛੰਗਾਈ ਨਾ ਕਰੀਏ, ਪਾਣੀ ਲੰਘ ਜਾਊਗਾ? ਜਿੰਨੀ ਮਰਜ਼ੀ ਮੋਟਰ ਚੰਗੀ ਹੋਵੇ, ਉਛਲੂਗਾ ਹੀ ਨਾ ਉਹ। ਇਹਨਾਂ ਵਿੱਚ ਪੇਡੇ ਲਵਾਏ ਤੇ ਖਨੌਰੀ ਤੱਕ। ਔਰ ਤੁਸੀਂ ਡਰੇਨਾਂ ਦਾ ਹਾਲ ਦੇਖ ਹੀ ਲਿਆ ਹੈ। ਉਹ ਪਿੱਛੇ ਤੁਹਾਡੇ ਪੱਤਰਕਾਰ ਵੀਰ ਨੇ ਵਿੱਚ ਝਲੂਰ ਵਾਲੇ ਨੇ ਲਾਈ ਸੀ ਸਾਰੀ ਖਬਰ, ਕਿਵੇਂ ਹਾਲ ਹੋਇਆ ਪਿਆ ਪਤਾ ਨਹੀਂ। 200 ਕਰੋੜ 300 ਕਰੋੜ ਕੀ ਕਹੀ ਜਾਂਦੇ ਨੇ, ਕਿੱਥੇ ਕਿੱਥੇ ਪੈਸਾ ਲਾਇਆ, ਸਾਨੂੰ ਤਾਂ ਦਿਸੀ ਨਹੀਂ ਸਫਾਈ ਹੋਈ ਕਿਤੇ।
ਠੀਕ ਹੈ। ਅੱਛਾ, ਕੋਈ ਇੱਥੇ ਤੁਸੀਂ ਸਰਾਣੇ ਖੜੇ ਹੋ, ਇੱਥੇ ਤੁਹਾਡਾ ਪਿੰਡ ਆ ਬਿਲਕੁਲ ਨਜ਼ਦੀਕ ਆ, ਕੋਈ ਕਦੇ JCB ਨਹੀਂ ਦੇਖੀ ਜਦੋਂ?
ਬਿਲਕੁਲ ਨਹੀਂ ਆਈ ਜੀ। ਦੇਖੀ ਹੈ ਜੀ, ਕੱਲ ਦੇਖੀ ਸੀ। ਕੱਲ ਸੀਐਮ ਸਾਹਿਬ ਨੇ ਆਉਣਾ ਸੀ, ਕੱਲ ਤਿੰਨ ਚਾਰ ਆਈਆਂ ਸੀ ਟਰੈਕਟਰਾਂ ਦੇ ਉੱਪਰ। ਉਹ ਪਤਾ ਲੱਗ ਗਿਆ ਜਦੋਂ ਕੈਂਸਲ ਹੋ ਗਿਆ ਉਹਨਾਂ ਦਾ ਪ੍ਰੋਗਰਾਮ, ਉਹ ਫਿਰ ਰਫੂ ਚੱਕਰ ਹੋ ਗਈਆਂ ਨੇ।
ਠੀਕ ਹੈ।
ਆਉਂਦੀਆਂ ਤਾਂ ਹੈ ਨਾ, ਦੇਖਦੇ ਅਸੀਂ।
ਠੀਕ ਹੈ, ਪਰ ਕੰਮ ਨਹੀਂ ਕਰਦੀਆਂ, ਉਹ ਦਿਖਾਉਣ ਵਾਸਤੇ ਆਉਂਦੀਆਂ।
ਨਾ, ਉਹ ਦਿਖਾਉਣ ਵਾਸਤੇ ਆਉਂਦੀਆਂ ਨੇ, ਫੋਟੋ ਸਾਨੂੰ ਦਿਖਾ ਜਾਂਦੇ ਨੇ। ਚਲੋ ਧੰਨਵਾਦ ਉਹਨਾਂ ਦਾ, ਚਲੋ ਵੀ ਇਸ ਗੱਲ ਦਾ।
ਬਾਕੀ ਪ੍ਰਸ਼ਾਸਨ ਦੇ ਕਿੰਨੇ ਕੁ ਪ੍ਰਬੰਧ ਨੇ? ਪ੍ਰਸ਼ਾਸਨ ਅਸੀਂ ਦੇਖਦੇ ਹਾਂ ਗੱਡੀਆਂ ਫਿਰਦੀਆਂ ਨੇ, ਐਸਡੀਐਮ ਸਾਹਿਬ ਆਉਂਦੇ ਨੇ ਜਾਂ ਕੈਬਨਿਟ ਮੰਤਰੀ ਵੀ ਇੱਥੇ ਪਹੁੰਚੇ ਨੇ, ਪ੍ਰਸ਼ਾਸਨ ਕਿੰਨਾ ਕੰਮ ਕਰ ਰਿਹਾ?
ਪ੍ਰਸ਼ਾਸਨ ਦਾ ਇੱਕੋ ਕੰਮ ਹੈ, ਜਿਹੜੇ ਸਾਡੇ ਨਰੇਗਾ ਵਾਲੇ ਵਚੀਰੇ ਵੀਰ ਨੇ, 70 ਸਾਲ ਦੀ ਮਾਤਾ, ਕੋਈ 80 ਸਾਲ ਦਾ ਬੁੱਢਾ, ਕੋਈ ਛੋਟਾ ਕੋਈ ਵੱਡਾ, ਉਹ ਸਾਰੇ ਇਕੱਠੇ ਕਰਕੇ ਆਹ ਥੈਲੇ ਦੇ ਦਿੰਦੇ ਨੇ, ਥੈਲੇ ਭਰੀ ਜਾਓ, ਥੈਲੇ ਭਰੀ ਜਾਓ, ਬੰਦ ਕਰੀ ਜਾਓ, ਇਹ ਤੋਂ ਬਾਅਦ ਕੁਛ ਨਹੀਂ ਹੈ। ਤੁਸੀਂ ਚਲੇ ਜਾਓ ਇੱਧਰ ਮੰਡੀ ਨੂੰ ਚਲੇ ਜਾਓ, ਫੁੱਲਦ ਨੂੰ ਚਲੇ ਜਾਓ, 1 ਕਿਲੋਮੀਟਰ ਦੇਖ ਲਓ ਸੱਜੇ ਖੱਬੇ, ਤੁਹਾਨੂੰ ਇੱਕ ਬੰਦਾ ਵੀ ਨਹੀਂ ਮਿਲੂਗਾ ਕਿਸੇ ਪ੍ਰਸ਼ਾਸਕ ਦਾ, ਨਾ ਹੋਰ ਕੋਈ ਅਧਿਕਾਰੀ ਕੋਈ ਮਿਲੂਗਾ। ਸਿਰਫ ਇੱਥੇ ਪੁਲ ਦੇ ਉੱਤੇ ਹੀ ਬਸ ਫੋਟੋ ਖਿਚਾਉਣ ਵਾਸਤੇ ਆਉਂਦੇ ਨੇ। ਅਸੀਂ ਤੇ ਦੇਖਦੇ ਹਾਂ ਜੀ।
ਠੀਕ ਹੈ। ਨਹੀਂ, ਕੈਬਨਿਟ ਮੰਤਰੀ ਵੀ ਪਹੁੰਚੇ ਨੇ ਵਰਿੰਦਰ ਗੋਇਲ ਅੱਜ, ਕਹਿੰਦੇ ਕੁਝ ਉੱਥੇ ਪਾਣੀ ਲੀਕ ਹੋਣ ਦੇ ਚਾਂਸ ਜੇ ਆਏ ਨੇ ਸਾਹਮਣੇ, ਫਿਰ ਉਹ ਮੌਕੇ ਤੇ ਪਹੁੰਚੇ ਸੀ?
ਨਹੀਂ, ਉਹਨਾਂ ਨੇ ਕੁਛ ਨਹੀਂ ਕੀਤਾ। ਉਹ ਤੇ ਆਪ ਹੀ ਵਿਚਾਰੇ ਬੰਦੇ ਖੜੇ ਸੀ ਸਾਰੇ ਵਿਚਾਰੇ, ਸਾਡੇ ਨਗਰ ਖੜਾ ਹੈ, ਸਲੇਮਗੜ੍ਹ, ਪੁਰਨਰ ਪੈਣੀ, ਸੁਰਜਣ ਪੈਣੀ, ਮੰਡਵੀ, ਫੁੱਲਦ ਸਾਰੇ ਖੜੇ ਨੇ। ਇਹ ਵਿਚਾਰੇ ਆਪ ਹੀ ਕਰ ਰਹੇ, ਉਹਨਾਂ ਹੀ ਕਰਨਾ ਸੀ, ਹੁਣ ਤਾਂ ਪਤਾ ਵੀ ਨਹੀਂ। ਉਹ ਕੁਦਰਤੀ ਥੱਲੇ ਪਾਈਪ ਸੀ ਕੋਈ ਲੀਕ ਹੋ ਗਿਆ, ਉਹਨਾਂ ਤੋਂ ਗੁਰੂ ਦੀ ਕਿਰਪਾ ਹੋ ਗਈ, ਉਹਨਾਂ ਨੇ ਬੰਦ ਕਰ ਲਿਆ। ਧੰਨਵਾਦ ਪਰਮਾਤਮਾ ਦਾ ਵੀ ਉਹ ਬਚਤ ਰਹਿ ਗਈ ਸਾਡੀ।
ਠੀਕ ਹੈ।
ਉਹ ਬਾਕੀ
ਉਹ ਪਾਈਪ ਵੱਡਾ ਨੁਕਸਾਨ ਕਰ ਦਿੰਦਾ ਸੀ, ਉਹਦਾ ਪਾੜ ਪਾ ਦਿੰਦਾ।
ਹਾਂ, ਵੱਡਾ ਹੋ ਜਾਂਦਾ ਜੀ, ਬਿਲਕੁਲ ਪੈ ਜਾਣਾ ਸੀ ਉਹਦੇ। ਉਹ ਸੰਭ ਗਿਆ, ਚਲੋ ਕਿਰਪਾ ਮਹਾਰਾਜ ਦੀ, ਸਾਡੀ ਬਚਤ ਰਹਿ ਗਈ ਸਾਡੀ ਜੀ।
ਠੀਕ ਹੈ। ਹੁਣ ਉੱਥੋਂ ਕਿੰਨਾ ਕੁ ਦੂਰ ਆ ਪਾਣੀ ਉੱਥੋਂ ਜੇ ਲਾਈਏ, ਕਿੰਨੇ ਕੁ ਫੁੱਟ ਦਾ ਫਰਕ ਆ ਜੀ?
ਕਿੱਥੋਂ?
ਜਿੱਥੋਂ ਪਹਿਲਾਂ ਪਿਛਲੀ ਵਾਰੀ ਟੁੱਟਿਆ ਸੀ।
ਲੈ ਕੇ ਖਨੌਰੀ ਤੋਂ ਮਕੋਰੜ ਸਾਹਿਬ ਤੱਕ ਸਾਰਾ 3 ਫੁੱਟ ਦਾ ਫਰਕ ਹੈ। ਕਿਤੇ ਵੇਖ ਲਓ ਤੇ ਕੈਮਰੇ ਨਾਲ ਵੇਖ ਲਵੋ, ਸਿਰਫ ਛੱਲਾਂ ਵੱਜ ਰਹੀਆਂ ਨੇ। ਜੇ ਕਿਤੇ ਵੀ ਟੁੱਟ ਗਿਆ ਇੱਕ ਵਾਰ ਵੀ, ਕਿਤੇ ਕਿਤੇ ਹੁੰਦਾ ਕੰਟਰੋਲ ਸਾਡੇ ਤੋਂ। ਸਿਰਫ ਸਾਨੂੰ ਪੁਲ ਪੁਲ ਤੇ ਦੱਸਣਗੇ, ਤੁਹਾਨੂੰ ਪ੍ਰਸ਼ਾਸਨ ਵੀ ਦੱਸੂਗਾ, ਹੋਰ ਅਧਿਕਾਰੀ ਵੀ। ਅੱਗੇ ਪਿੱਛੇ ਕਿਤੇ ਜਾ ਕੇ ਫੋਟੋ ਖਿੱਚ ਕੇ ਦਿਖਾ ਦਿਓ ਇਹਨਾਂ ਦੀ ਸਾਨੂੰ। ਠੀਕ ਹੈ। ਪਤਾ ਨਹੀਂ ਕਹਿਣਗੇ ਕੱਲ੍ਹ ਨੂੰ ਵੀ ਸਾਡੇ ਖਿਲਾਫ ਬੋਲਦਾ, ਇਹ ਖਿਲਾਫ ਨਹੀਂ ਬੋਲ ਰਹੇ, ਸੱਚੀ ਗੱਲ ਰੋ ਰਹੇ ਆ। ਆ ਪਤਾ ਇਹਨਾਂ ਜ਼ਿਮੀਂਦਾਰ ਨੇ ਲੱਖ ਲੱਖ ਰੁਪਏ ਠੇਕਾ ਭਰਿਆ ਹੈ, 80-80 ਹਜ਼ਾਰ ਰੁਪਇਆ, 90-90 ਹਜ਼ਾਰ ਰੁਪਇਆ। ਸਾਡਾ 1000 ਏਕੜ ਦੇ ਬਾਈ ਜੀ ਮਰ ਚੁੱਕਾ ਹੈ। ਸਾਡੀ ਆ 1000 ਇੱਧਰ ਦਿਖਾਓ ਤੁਸੀਂ ਕੈਮਰਾ ਬਾਈ ਜੀ, ਆਹ ਡੁੱਬ ਚੁੱਕੀ ਸਾਰੀ। 1000 ਏਕੜ ਤੇ ਡੁੱਬ ਗਈ ਹੈ ਤੇ 200 ਏਕੜ ਪਰਲੇ ਪਾਸੇ ਡੁੱਬ ਗਈ ਹੈ ਮੀਂਹ ਨਾਲ।
ਇਹ ਕਿਵੇਂ ਮੀਂਹ ਨਾਲ ਡੁੱਬੀ ਹੈ?
ਹਾਂ, ਮੀਂਹ ਨਾਲ ਹੀ।
ਠੀਕ ਹੈ, ਠੀਕ ਹੈ। ਇਹ ਤਾਂ ਮੀਂਹ ਨਾਲ ਡੁੱਬੀ ਆ, ਜੇ ਕਿਤੇ ਦੂਜਾ
ਫਿਰ ਤਾਂ ਬਚਦੀ ਕੁਛ ਨਹੀਂ ਜੀ, ਫਿਰ ਤਾਂ ਰਹਿੰਦੀ ਕੁਛ ਨਹੀਂ। ਫਿਰ ਦੱਸਿਆ ਸਾਡਾ ਪਿਛਲੀ ਵਾਰੀ ਵੀ 23 ਦੇ ਵਿੱਚ ਲੈ ਕੇ ਖਨੌਰੀ ਬਨਾਰਸੀ ਤੋਂ ਹੋਤੀਪੁਰ, ਨਵਾਂ ਗਾਉਂ, ਬੰਗਾ, ਮਸਹਿਰਾ, ਸੁਰਜਣ ਪੈਣੀ, ਪੁੰਦਰ ਪੈਣੀ, ਨਵਾਂ ਗਾਉਂ, ਸਾਡਾ ਪਿੰਡ ਅੱਗੇ ਫੁੱਲਦਾ ਆ ਗਿਆ, ਹਾਂਡੇ ਕੁਦਨੀ ਕਾਲੀ ਤੱਕ 50,000 ਏਕੜ ਮਰ ਗਈ ਸੀ ਪੂਰੀ। 50,000 ਏਕੜ ਕਈਆਂ ਪਿੰਡਾਂ ਦੇ ਵਿੱਚ ਤੇ ਪੱਠਾ ਚਾਰਾ ਬਣੀ ਸੀ ਰਿਹਾ।
ਹੋਈ ਸੀ ਕਿ ਹੱਦਾਂ ਪਰ ਉਹ ਤੋਂ ਬਾਅਦ ਜੇ ਟੁੱਟੀ
ਹਾਂਜੀ।
ਬਿਲਕੁਲ। ਉਸ ਤੋਂ ਬਾਅਦ ਕਹਿੰਦੇ ਕਈ ਸਾਲ ਫਸਲ ਨਹੀਂ ਹੁੰਦੀ ਜੀ, ਕਣਕ ਵੀ ਨਹੀਂ ਬੀਜੀ ਜਾਂਦੀ ਫਿਰ।
ਨਾ ਜੀ, ਕਣਕ ਕਿੱਥੇ ਬੀਜੀ ਜਾਊਗੀ ਫਿਰ?
100 ਰੁਪਏ ਲੈਂਦੇ ਅਗਲਾ, ਫਸਲ ਹੋਈ ਲੱਖ ਲੱਖ ਰੁਪਏ ਦੀ।
ਹਾਂਜੀ ਹਾਂਜੀ ਹਾਂਜੀ।
ਬਿਲਕੁਲ। ਤੇ ਹੁਣ ਹਾਲਾਤ ਜਾਣੀ ਕਿ ਹਜੇ ਖਤਰੇ ਵਾਲੇ ਨੇ।
ਪੂਰਾ ਖਤਰਾ ਹੈ ਜੀ, ਪੂਰੀ ਸਾਨੂੰ ਸਾਡੇ ਕੁਝ ਵੀ ਹੋ ਸਕਦਾ, ਕਿਸੇ ਵੇਲੇ ਵੀ ਸਾਡਾ ਵਾਪਰ ਸਕਦਾ, ਬਸ ਸਾਡੇ ਗੁਰੂ ਦੀ ਕਿਰਪਾ ਹੈ।
ਝੂਠਾ ਸਾਰੀ ਰਾਤ ਤੁਹਾਡਾ ਚਿੱਤੜ ਰੱਖਾਗਾ ਮੱਛਰ।
ਹਾਂਜੀ ਹਾਂਜੀ।
ਬਿਲਕੁਲ। ਹਾਂ ਬਾਈ ਜੀ, ਇੱਥੇ ਆਓ, ਇੱਥੇ ਆਓ। ਕੀ ਗੱਲ ਕੀ ਹੋ ਗਈ? ਨਹੀਂ ਨਹੀਂ, ਉਹ ਫਿਰ ਡਿਸਟਰਬ ਨਾ ਕਰੋ। ਕੀ
ਰਾਤ ਇੱਥੇ ਜਿੰਨੇ ਵੀ ਆ ਖੜੇ ਨੇ, ਚਾਹੇ ਚਿੱਟੇ ਕੱਪੜੇ ਪਾਏ ਕੋਈ ਮਰਜ਼ੀ ਖੜ ਜਾ, ਮੈਂ ਹੀ ਪਾ ਕੇ ਖੜ ਜਾਣਾ, ਕਿਸੇ ਨੇ ਜੇ ਇੱਕ ਥੈਲਾ ਚੱਕੇ ਤਾਂ ਕਹੇ। ਨਰੇਗਾ ਵਾਲਿਆਂ ਦਾ ਬਹੁਤ ਧੰਨਵਾਦ, ਇੰਨਾ ਕੰਮ ਕਰਿਆ ਜਮੀ ਹੱਦਾਂ ਪਰਾਂ। ਪਰ ਉੱਥੇ ਇੱਕ ਵੀ ਬੰਦਾ ਦੱਸ ਦੇ, ਆ ਖੜਾ ਮੇਰੇ ਸਾਹਮਣੇ, ਕਰਾ ਦੇ ਇਧਰ ਮੂੰਹ। ਮੈਂ ਕਿਸੇ ਪਾਰਟੀ ਦੇ ਤਾਰ ਨਹੀਂ ਮਾਰਦਾ, ਚਾਹੇ ਅਕਾਲੀ ਚਾਹੇ ਬਾਦਲ, ਕੋਈ ਮਰਜ਼ੀ ਹੋਵੇ, ਕੋਈ ਮਤ ਲਿਓ ਤੱਕ। ਇੱਕ ਬੰਦਾ ਵੀ ਦੱਸ ਦੇ ਜੇ ਕਿਸੇ ਨੇ ਥੈਲਾ ਚੱਕਿਆ ਹੋਵੇ ਤੇ ਖੜ ਕੇ ਬੋਲਣਾ ਬਹੁਤ ਸਾਡਾ। ਉੱਥੇ ਜਿੰਨੇ ਬੰਦੇ ਤੇ ਸਰ ਤੋਂ ਉਰੇ ਆ ਕੇ ਖੜ ਗਏ।
ਹਾਲਾਤ ਕਿਵੇਂ ਨੇ ਵੈਸੇ, ਹਾਲਾਤ ਕਿਵੇਂ ਨੇ ਹੁਣ?
ਹਾਲਾਤ ਵਧੀਆ ਨੇ ਬਾਈ। ਪਿਛਲੀ ਵਾਰ ਉਹ ਬੰਦਾ ਮਿੱਟੀ ਲਾ ਗਿਆ ਸੀ। ਇਹ ਬਸ ਤੋਂ ਬਾਹਰ ਇੱਕ ਕੁਦਰਤੀ ਕਰੋਪੀ ਹੈ ਇਹ। ਇਹ ਕੋਈ ਭਗਵੰਤ ਮਾਨ ਨੂੰ ਵਿੱਚੋਂ ਖੜ ਕੇ ਰੁਕੂਗਾ ਇਹਨੂੰ?
ਇਹ ਗੱਲਾਂ।
ਹਾਂ, ਸਫਾਈ, ਗੱਲ ਸਫਾਈ ਦੀ ਆ ਵੀ ਸਫਾਈ ਪਹਿਲਾਂ।
ਪਹਿਲਾਂ ਭੱਠਲ ਨੇ ਕਿੰਨੇ ਸਾਲ ਰਾਜ ਕਰਿਆ, ਆਹ ਨੱਕੇ ਤੇ ਕਿੰਨੀ ਕੁ ਮਿੱਟੀ ਲੱਗਿਆ ਪਹਿਲਾਂ ਤਾਂ ਇਹਨਾਂ ਨੂੰ ਆਪੇ ਪੁੱਛ ਲਓ ਜਿੰਨੇ ਕਹਿ ਗਏ ਨੇ। ਹੈ ਅੱਜ ਆ ਰਿਹਾ ਸੁਖਬੀਰ ਜੀ, ਅੱਜ ਆਣਗੇ, ਚੱਲ ਵਧੀਆ ਚੰਗੀ ਗੱਲ ਆ। ਅੱਗੇ ਚਲੋ ਉਹਨਾਂ ਦੀ ਪਰਮਾਤਮਾ ਅੱਗੇ ਸਰਕਾਰ ਬਣ ਜੇ, ਉਹਨੂੰ ਵੀ ਲੱਗ ਜਾਊ ਪਤਾ। ਇੱਥੇ ਕੋਈ ਵੀ ਨਹੀਂ ਗੌਰ ਕਰਦਾ, ਕੋਈ ਵੀ।
ਨਹੀਂ ਬਾਈ ਜੀ, 2023 ਚ ਵੱਡਾ ਨੁਕਸਾਨ ਹੋਇਆ, ਉਸ ਤੋਂ ਬਾਅਦ ਕੋਈ ਕਰਿਆ?
ਮੈਂ ਦੱਸਦਾ ਜੀ, 2023 ਚ ਟੁੱਟਿਆ, 6800 ਰੁਪਏ ਆਈ ਆ ਹੈ। ਉਸ ਤੋਂ ਬਾਅਦ ਲੋਕਾਂ ਦੇ ਪੁੱਛ ਕੇ ਦੇਖੋ ਵੀ ਫਸਲ ਕਿੰਨੇ ਕਿੰਨੇ ਰੁਪਏ ਦੀ ਹੋਈ ਆ, ਲੱਖ ਲੱਖ ਰੁਪਏ ਦੀ ਫਸਲ ਹੋਈ ਆ। ਹੈ ਇਹ ਗੱਲਾਂ ਕਹਿਣੀ ਆਸਾਨ ਹੁੰਦੀਆਂ ਨੇ ਲਾਲਾ। ਜਿਹੜਾ ਬੰਦਾ ਇੱਥੇ ਇੱਕ ਥੈਲਾ ਨਹੀਂ ਚੱਕਦਾ, ਉੱਥੇ ਆ ਕੇ ਇੱਥੇ ਆ ਕੇ ਭਾਸ਼ਣ ਦਿੰਦਾ ਵੀ ਬਈ ਮੈਂ ਬੜਾ ਵੀ ਔਖਾ।
ਤੁਹਾਨੂੰ ਨਹੀਂ ਲੱਗਦਾ ਵੀ ਜਿਹੜਾ ਹੁਣ ਥੈਲੇ ਚੱਕ ਰਹੇ ਨੇ, ਜੇ ਸਰਕਾਰ ਪਹਿਲਾਂ ਹੀ ਇੱਥੇ JCBਆਂ ਲਿਆ ਕੇ ਪੱਕੇ ਕਰਵਾ ਦਿੰਦੀ?
ਭਰਾਵਾ ਐਤਕੀ ਕੋਈ ਨਦੀਦਾ ਕੰਮ ਨਹੀਂ ਹੈ। ਪਹਿਲਾਂ ਕਿਹੜੀ ਸਰਕਾਰ ਚ ਟੁੱਟਾ ਐ ਦੱਸ। ਜੇ ਕਈ ਵਾਰ ਚੱਲ ਪਾਣੀ ਨਹੀਂ ਆਉਂਦਾ ਵੱਖਰੀ ਗੱਲ ਆ, ਜਦੋਂ ਵੀ ਆਉਂਦਾ ਟੁੱਟਦਾ ਹੀ ਟੁੱਟਦਾ, ਚਾਹੇ ਕੋਈ ਮਰਜ਼ੀ ਸਰਕਾਰ ਆ ਜੇ, ਇਹਦਾ ਕੋਈ ਹੱਲ ਨਾ ਹੈ। ਇੱਥੇ ਖੜ ਕੇ ਭਾਸ਼ਣ ਦੇਣਾ ਬਿਲਕੁਲ ਸਾਡਾ ਜਿੰਨੇ ਬੰਦੇ ਤੇ ਉੱਥੇ ਦੇਖ ਕੇ ਘੱਟ ਨੇ ਹੁਣ।
ਤੁਹਾਨੂੰ ਕੀ ਲੱਗਦਾ ਹੱਲ ਕੀ ਹੈ ਇਹਦਾ ਹੱਲ? ਤੁਹਾਨੂੰ ਲੱਗਦਾ ਕੋਈ ਹੱਲ ਹੈ?
ਹੱਲ ਤਾਂ ਭਰਾਵਾ ਤੇਰੀ ਗੱਲ ਸਾਂ, ਮੈਨੂੰ ਕਹਿ ਦੇ ਵੀ ਸ਼ਰਮਾ, ਮੈਨੂੰ ਵੀ ਆਪ ਮੈਂ ਤੈਨੂੰ ਦੱਸਦਾ, ਮੇਰੇ ਪਿੰਡ ਦੇ ਨਾ ਆ ਪਰਲੇ ਪਿੰਡ ਤੋਂ ਸ਼ਰਮ ਆ ਰਹੀ ਆ, ਪਰਮਾਜਰੇ ਤੱਕ ਦੇ ਲੋਕ ਉਰੇ ਆ ਰਹੇ ਨੇ। ਜੇ ਸਾਡੇ ਪਿੰਡ ਦਾ ਉਧਰ ਇੱਕ ਵੀ ਗਿਆ ਹੋਵੇ, ਮੈਂ ਵੀ ਵਿੱਚ ਆ, ਕੋਈ ਮੈਂ ਬਾਹਰ ਨਹੀਂ ਹਾਂ, ਇੱਕ ਬੰਦਾ ਵੀ ਗਿਆ ਹੋਵੇ, ਵੈਸੇ ਤੇ ਚਿੱਟੇ ਕੱਪੜੇ ਪਾ ਕੇ ਕਹਿਣਾ ਹੀ ਆਸਾਨ ਹੁੰਦਾ, ਥੈਲਾ ਚੱਕਿਆ ਕੇ ਸਾਡੇ ਨਾਲ ਕਹਿੰਦੇ ਸਾਨੂੰ ਵੀ ਮਾਣ ਹੋਵੇ ਬਈ ਸਾਡੇ ਬੰਦੇ ਨੇ ਬਈ। ਹੈ ਹੁਣ ਤੁਸੀਂ ਬੋਲ ਦੋ ਕੋਈ, ਮੈਂ ਇਕੱਲਾ ਬੰਨਿਆ ਹੋਇਆ, ਮੈਂ ਐਡਾ ਪੜ੍ਹਿਆ ਲਿਖਿਆ ਨਹੀਂ ਆ।
ਤਸਵੀਰਾਂ ਤੁਹਾਨੂੰ ਮਕਰੌੜ ਸਾਹਿਬ ਦੀਆਂ ਦਿਖਾ ਰਹੇ ਹਾਂ, ਜਿੱਥੇ ਦੀ ਲਗਾਤਾਰ ਕਿਤੇ ਨਾ ਕਿਤੇ ਜੇ ਗੱਲਬਾਤ ਕਰੀਏ, ਕਿਉਂਕਿ ਲੋਕ ਇਕੱਠੇ ਨੇ ਪੂਰੇ, ਗੱਲਬਾਤ ਵੀ ਕਰ ਰਹੇ ਨੇ। ਬਾਈ ਜੀ ਉਰੀ ਵੀ ਮੌਜੂਦ ਨੇ। ਬਾਈ ਜੀ ਕਹਿ ਰਹੇ ਨੇ ਕਿ ਕਰਨ ਵਾਲੇ ਹੋਰ ਨੇ ਜੀ, ਬੋਲਣ ਵਾਲੇ ਹੋਰ ਰਹਿੰਦੇ ਨੇ।
ਬਾਈ ਜੀ, ਮੈਂ ਇਹ ਗੱਲ ਕਹਿਣੀ ਚਾਹੁੰਦਾ ਵਾਂ, ਮੈਂ ਪਹਿਲਾਂ ਕਹਿ ਕੇ ਹਟਿਆ ਵਾਂ ਵੀ ਕੰਮ ਕਰ ਰਹੇ ਨੇ ਵਿਚਾਰੇ ਲੋਕ ਕਰ ਰਹੇ ਨੇ। ਮੈਂ ਕਿਹਾ ਮੈਂ ਕਰ ਰਿਹਾ। ਜਿਹੜੀ ਗੱਲ ਬਾਈ ਨੇ ਕੀਤੀ ਹੈ ਵੀ ਕਿਸੇ ਕੰਮ ਨਹੀਂ ਕੀਤਾ, ਜੇ ਕੀਤਾ ਤੇ ਅਕਾਲੀ ਦਲ ਸਰਕਾਰ ਨੇ ਕੀਤਾ ਹੈ। ਲੈ ਕੇ ਮਕਰੌੜ ਸਾਹਿਬ ਤੋਂ ਆਪਣੇ ਖੋਖਰ ਕਹਿ ਰਿਹਾ ਜੀ, ਖਨੌਰੀ ਤੱਕ ਜਿਹੜਾ ਬੰਦ ਮਾਰਿਆ, ਪੁੱਛੋ ਕਿੰਨੇ ਮਾਰਿਆ ਦੋਵੇਂ ਪਾਸੇ। ਜਿਹੜੀ ਐਕਵਾਇਰ ਕੀਤੀ ਜ਼ਮੀਨ ਆ ਤਾਂ ਹੀ ਤੇ ਬਚੇ ਹੁਣ ਤੱਕ ਅਸੀਂ, ਹੋਰ ਕਾਹਤੋਂ ਬਚੇ ਆ? ਨਹੀਂ ਹਰ ਵਾਰੀ ਮਾਰਦੇ ਸੀ ਅਸੀਂ। ਸਾਡੀ ਉਹ ਅਕਾਲੀ ਦਲ ਦੀ ਦੇਣ ਸਰਕਾਰ ਦੀ, ਤਾਂ ਬਚੇ ਆ ਅਸੀਂ।
ਗੱਲ ਉਹੀ ਆ ਵੀ ਇਹ ਕੰਮ ਪਹਿਲਾਂ ਹੋਣੇ ਚਾਹੀਦੇ ਸੀ ਜਿਹੜੇ ਕਿਤੇ ਨਾ ਕਿਤੇ ਹੁਣ ਮੌਕੇ।
ਹਾਂਜੀ ਹਾਂਜੀ ਹੁਣ ਜੇ ਮੈਂ ਕਹਾਂ ਵੀ ਤੁਸੀਂ ਆ ਕੇ ਕੱਪੜੇ ਨਹੀਂ ਪਾ ਕੇ ਲੱਗ ਜਾਓ, ਲੱਗ ਜਾਓਗੇ ਤੁਸੀਂ? ਤੁਹਾਡੀ ਰੋਟੀ ਤੁਹਾਡੀ, ਮੇਰੀ ਮੇਰੀ ਹੈ, ਦਿਹਾੜੀਦਾਰੀ ਦਿਹਾੜੀਦਾਰ ਦੀ। ਹਾਂਜੀ ਹਾਂਜੀ, ਚਲੋ ਛੱਡੋ ਬਾਈ।
ਬਿਲਕੁਲ। ਸੋ ਲਗਾਤਾਰ, ਹਾਂਜੀ, ਕੀ ਨਾਮ ਹੈ ਜੀ ਆਪਣਾ?
ਫਤਿਹ ਹੈ ਜੀ।
ਅੱਛਾ ਜੀ, ਹਾਂਜੀ ਹਾਂਜੀ ਹਾਂਜੀ।
ਇੱਧਰ ਕਰੋ ਗੱਲ।
ਦੇਖੋ, ਮੈਂ ਪ੍ਰਧਾਨ ਸਾਹਿਬ ਦੀ ਗੱਲ ਵੀ ਸਹੀ ਹੈ। ਦੇਖੋ, ਇੱਕ ਵਾਰੀ ਇਨਕੁਆਇਰੀ ਕਰਾਈ ਜਾਵੇ ਵੀ ਕਿੰਨਾ ਪੈਸਾ ਆਇਆ ਸੀਗਾ। ਆਹ ਘੱਗਰ ਦਾ ਵਿਚਾਲਾ ਜੀ, ਆਹ ਤੁਹਾਡੇ ਸਾਹਮਣੇ ਆ, ਇੱਥੋਂ ਦਰਖਤ ਪੱਟੇ ਜਾਣ, ਗੱਲ ਸਹੀ ਹੈ। ਅਗਰ ਖਾਲ ਹੈ, ਖਾਲ ਦੇ ਵਿੱਚੋਂ ਦੀ ਪਾਣੀ ਜਾਂਦਾ ਜੀ, ਠੀਕ ਹੈ, ਉੱਥੇ ਕੂੜਾ ਹੋਊਗਾ, ਕੁਝ ਵੀ ਹੈ, ਠੀਕ ਹੈ, ਨਹੀਂ ਲੰਘਦਾ ਹੈਗਾ। ਇੱਥੋਂ ਕੋਈ ਪਹਿਲਾਂ ਮੰਨ ਲਓ ਆਪਾਂ ਕਹਿ ਦਈਏ ਪੰਜਵੇਂ ਮਹੀਨੇ, ਚੌਥੇ ਮਹੀਨੇ ਇਹਦੀ ਸਫਾਈ ਕਰਾਈ ਜਾਵੇ, ਪਾਣੀ ਆਰਾਮ ਨਾਲ ਲੰਘੂਗਾ ਜੀ। ਇਹ ਤਾਂ ਕੋਈ ਦਿੱਕਤ ਵਾਲੀ ਗੱਲ ਹੀ ਨਹੀਂ ਹੈਗੀ। ਸਹੀ ਗੱਲ ਹੈ ਪ੍ਰਧਾਨ, ਪਹਿਲਾਂ ਹੋਣੀ ਚਾਹੀਦੀ ਆ, ਇਹ ਖਾਲੀ ਹੋ ਜਾਂਦਾ।
ਜਾਣੀ ਕਿ ਇਹ ਸਫਾਈ ਪਹਿਲਾਂ ਹੋਣੀ ਚਾਹੀਦੀ ਸੀ ਜਦੋਂ ਇੱਥੇ ਬਿਲਕੁਲ ਖਾਲੀ ਹੋ ਜਾਂਦਾ ਇਹ।
ਮੰਨ ਲਓ ਜਨਵਰੀ ਦਸੰਬਰ ਚ, ਚਲੋ ਜਦੋਂ ਵੀ ਹੋਵੇ, ਉਸ ਟਾਈਮ ਇਹ ਸਫਾਈ ਹੋਣੀ ਚਾਹੀਦੀ ਹੈ ਤਾਂ ਕਿ ਇਹ ਸਾਫ਼ ਘੱਟ ਤੋਂ ਘੱਟ ਆਪਣਾ, ਚਲੋ ਜ਼ਿਆਦਾ ਨਹੀਂ, ਅਸੀਂ ਮੂਣਕ ਤੱਕ ਤਾਂ ਹੋ ਜੇ ਸਾਫ਼, ਠੀਕ ਹੈ, ਹੋਣਾ ਚਾਹੀਦਾ ਇਹ ਤਾਂ ਕਰ।
ਬਾਈ ਜੀ ਕਹਿ ਰਹੇ ਸੀ, ਕਹਿੰਦੇ ਇਹ ਤਾਂ ਹੱਲੇ ਨਹੀਂ ਕੋਈ ਹੋਏ ਨਹੀਂ ਸਕਦਾ ਜੀ ਹੱਲ।
ਹੱਲ ਕਿਉਂ? ਦੇਖੋ ਜੀ, ਮੇਰੀ ਗੱਲ ਸੁਣੋ, ਕਿਉਂ ਨਹੀਂ ਹੁੰਦਾ ਹੈਗਾ ਹੱਲ? ਜਦੋਂ ਇਹਦੀ ਸਫਾਈ ਹੋਊਗੀ, ਪਾਣੀ ਆਰਾਮ ਨਾਲ ਲੰਘੂਗਾ, ਇਹ ਕੋਈ ਵੱਡੀ ਗੱਲ ਨਹੀਂ ਹੈਗੀ ਇਹ ਤਾਂ।
ਠੀਕ ਹੈ, ਹਾਂ, ਸਫਾਈ ਹੋਣੀ ਚਾਹੀਦੀ ਹੈ ਸਾਰਾ।
ਯਾਨੀ ਕਿ ਜਿਹੜੇ ਪ੍ਰਬੰਧ ਸਰਕਾਰ ਹੁਣ ਘੁੰਮ ਰਹੀ ਆ ਤਾਂ ਇਹ ਪਹਿਲਾਂ ਹੋਣਾ ਚਾਹੀਦਾ ਸੀ।
ਪਹਿਲਾਂ ਹੋਣਾ ਚਾਹੀਦਾ ਜੀ। ਪਹਿਲਾਂ ਕੋਈ ਨਹੀਂ ਆਉਂਦਾ ਹੈਗਾ ਜੀ, ਭਾਵੇਂ ਕਿਸੇ ਦੀ ਸਰਕਾਰ ਹੋਵੇ, ਭਾਵੇਂ ਕੋਈ ਵੀ ਹੋਵੇ, ਨਹੀਂ ਆਉਂਦਾ ਜੀ ਪਹਿਲਾਂ, ਇਹ ਬਾਅਦ ਚ ਆਉਂਦੇ ਨੇ ਸਾਰੇ। ਜੇ ਅਸੀਂ ਕਹਿੰਦੇ ਆ ਵੀ ਦਸੰਬਰ ਜਨਵਰੀ ਚ ਸਫਾਈ ਹੋ ਜੇ, ਆਪਣੇ ਆਪ ਪਾਣੀ ਲੰਘ ਜੂਗਾ, ਕੋਈ ਦਿੱਕਤ ਵਾਲੀ ਗੱਲ ਨਹੀਂ। ਹਾਂ, ਇਹ ਵੀ ਗੱਲ ਸਹੀ ਹੈ, ਇੱਥੇ ਦਰਖਤ ਲਾ ਰਹੇ ਨੇ ਜੀ, ਕੋਈ ਵੀ ਨਾ ਪਿੰਡ ਦਾ ਖੜਦਾ ਉੱਥੇ, ਇਕੱਲਾ ਸਾਡਾ ਮੰਡਵੀ ਨੇ ਧਰਨਾ ਲਾਇਆ, ਸਾਡਾ ਪਿੰਡ ਦਾ ਇੱਕ ਵੀ ਨਹੀਂ ਜਾਂਦਾ ਹੈਗਾ। ਆਹ ਇਕੱਲੇ ਪ੍ਰਧਾਨ ਸਾਹਿਬ ਜਾਂਦੇ ਨੇ ਜੀ। ਠੀਕ ਹੈ, ਕੋਈ ਬੰਦਾ ਜਾਂਦਾ ਹੋਵੇ ਹੱਥ ਖੜਾ ਕਰਕੇ ਕਹਿ ਦੇ। ਮੈਂ ਵੀ ਮੰਡਵੀ ਬਹੁਤ ਵਾਰ ਚਲੋ ਸਾਡੇ ਕੰਟੈਕਟ ਹੁੰਦਾ, ਹਰ ਇੱਕ ਬੰਦਾ ਕਹਿੰਦਾ ਤੁਹਾਡੇ ਪਿੰਡ ਦਾ ਕੋਈ ਵੀ ਨਹੀਂ ਆਉਂਦਾ ਹੈਗਾ ਜੀ। ਠੀਕ ਹੈ, ਇਹ ਜਾਣਾ ਚਾਹੀਦਾ ਉੱਥੇ ਧਰਨੇ। ਮੈਂ ਮੰਡਵੀ ਵਾਲਿਆਂ ਨਾਲ ਬਹੁਤ ਵਾਰੀ ਦੇਖਿਆ ਉੱਥੇ ਧਰਨੇ ਲੱਗਦੇ ਆ ਵੀ ਇੱਥੇ ਦਰਖਤ ਨਹੀਂ ਲੱਗਣੇ ਚਾਹੀਦੇ, ਸਾਡੇ ਪਿੰਡ ਦਾ ਇੱਕ ਵੀ ਨਹੀਂ ਬੋਲਦਾ ਹੈਗਾ।
ਠੀਕ ਹੈ। ਹਾਂਜੀ ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ। ਅਸੀਂ ਸਾਰੇ ਕਿਸਾਨ ਹਾਂ ਜੀ। ਕਿਸਾਨਾਂ ਸਾਰਿਆਂ ਨੂੰ ਪਤਾ ਹੈ ਵੀ ਜਦੋਂ ਆਪਾਂ ਅਗਲੀ ਖੇਤ ਪਾਣੀ ਲਾਣਾ ਹੁੰਦਾ ਨਾ, ਆਪਣੇ ਜਿਹੜੇ ਖਾਲੇ ਹੁੰਦੇ ਨੇ ਮੋਟਰਾਂ ਦੇ, ਉਹਨਾਂ ਚੋਂ ਕੱਖ ਕੱਢਣੇ ਆ ਅਸੀਂ, ਤਾਂ ਸਿਰੇ ਪਾਣੀ ਜਾਂਦਾ ਜੀ। ਕੋਈ ਨੁਕਸਾਨ ਨਹੀਂ ਪਾਣੀ ਦਾ ਹੁੰਦਾ, ਵਧੀਆ ਜਾਂਦਾ। ਨਾ ਕੱਢ ਕੇ ਵੇਖੋ, ਅਗਲੇ ਸਿਰੇ ਤੇ ਕਿਤੇ ਨਹੀਂ ਪਾਣੀ ਜਾਂਦਾ। ਇਹੀ ਹਾਲ ਇਹਨਾਂ ਦਰਿਆਵਾਂ ਦਾ ਹੈ। ਤੇ ਇੱਥੇ ਕੋਈ ਕਿਸੇ ਨੇ, ਸਰਕਾਰ ਨੇ, ਕਿਸੇ ਨੇ ਕਿਸੇ ਪਾਸੇ ਕੋਈ ਕੱਖ ਜਾਂ ਕੋਈ ਇਹਦੀ ਸਫਾਈ ਨਹੀਂ ਕਰਾਈ। ਤੇ ਜਿਹੜੇ ਕਹਿੰਦੇ ਨੇ ਹੱਲ ਨਹੀਂ, ਹੱਲ ਸਰਕਾਰਾਂ ਕਿਵੇਂ ਨਹੀਂ ਕਰ ਸਕਦੀਆਂ? ਕਰ ਸਕਦੀਆਂ ਨੇ ਸਰਕਾਰਾਂ, ਜੇ ਕਰਨਾ ਚਾਹਣ।
ਗੱਲ ਉਹੀ ਆ ਵੀ 2023 ਚ ਵੱਡਾ ਨੁਕਸਾਨ ਹੋਇਆ ਜੀ, ਉਸ ਤੋਂ ਬਾਅਦ ਕੋਈ ਗੌਰ ਨਹੀਂ ਕਰੀ, ਗੰਭੀਰਤਾ ਦਿਖਾਈ ਨਹੀਂ ਸਰਕਾਰ ਨੇ।
ਹਾਂ ਹਾਂਜੀ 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 ਹਾਂਜੀ। ਤੇ ਇਸ ਤਰ੍ਹਾਂ ਹੀ ਜਦੋਂ ਚਲੋ ਮੰਨਿਆ, ਜੇ ਆਪਾਂ ਐਂ ਕਹਿ ਦਈਏ ਵੀ ਇਹ ਅਕਾਲੀ ਸਰਕਾਰ ਵੇਲੇ ਫਲਾਣੇ ਵੇਲੇ, ਹੁਣ ਇੱਥੇ ਇੱਕ ਵਾਰੀ ਹੋਇਆ ਸੀ ਸਾਡਾ ਨੁਕਸਾਨ ਤੇ ਉਦੋਂ ਮਰ ਗਿਆ, ਉਦੋਂ ਉੱਤਰਦੇ ਸਾਰ ਹੀ ਪੈਸੇ ਦੇ ਦਿੱਤੇ ਨੇ। ਉਹਨਾਂ ਪੈਸਿਆਂ ਨਾਲ ਹੀ ਲੋਕਾਂ ਨੇ ਪੌਦਾ ਲੈ ਕੇ ਖਰਚਾ ਕਰਕੇ ਦੁਬਾਰਾ ਲਾ ਲਈਆਂ। ਵੀ ਇੱਥੇ ਪਰਮਿੰਦਰ ਢੀਂਡਸਾ ਸੀ, ਆਪਣੀ ਅਕਾਲੀ ਸਰਕਾਰ ਹੁੰਦੀ ਸੀ, ਉਦੋਂ ਹੀ ਦੇ ਦਿੱਤੇ। ਹੁਣ ਮੁਰਗੀਆਂ ਵਾਲੇ ਜਾਂ ਬੱਕਰੀਆਂ ਵਾਲੇ ਪਤਾ ਹੀ ਹੈ ਸਾਰਿਆਂ ਨੂੰ ਵੀ ਕਿੰਨੇ ਕੁ ਮਿਲੇ ਨੇ, ਰੋਜ਼ ਹੀ ਸੁਣਦੇ ਹੋ ਤੁਸੀਂ, ਸਾਰਿਆਂ ਕੋਲ ਮੋਬਾਈਲ ਨੇ। ਇੱਥੇ ਇਹ ਵੀ ਨਹੀਂ ਸੁਣ ਕਿਸੇ ਨੂੰ, ਮਰ ਜਾਣਗੇ ਜ਼ਿਮੀਂਦਾਰ।
ਠੀਕ ਹੈ, ਯਾਨੀ ਕਿ 23 ਵਾਲਾ ਨੁਕਸਾਨ ਹੀ ਨਹੀਂ ਝੱਲ ਪਾ ਰਹੇ, ਹੁਣ 25 ਚ ਫੇਰ ਹੋਣ ਜਾ।
ਹਾਂਜੀ ਸਰ, ਹਾਂ ਬਿਲਕੁਲ ਬਿਲਕੁਲ ਜੀ। ਤੇ ਇਸ ਕਰਕੇ ਅਸੀਂ ਕਹਿੰਦੇ ਹਾਂ ਵੀ ਸਰਕਾਰਾਂ ਨੂੰ ਤੇ ਹੱਲ ਕਰਨਾ ਚਾਹੀਦਾ, ਜਿਹੜੀ ਮੌਕੇ ਦੀ ਸਰਕਾਰ ਏ। ਤੇ ਦੂਸਰੇ ਚਲੋ ਉਹ ਵੀ ਆਉਣ, ਜਿਵੇਂ ਅੱਜ ਸੁਖਬੀਰ ਨੇ ਆਉਣਾ ਜੀ ਇੱਥੇ, ਠੀਕ ਹੈ, ਇਹਨਾਂ ਦਾ ਵੀ ਹੱਕ ਬਣਦਾ ਜਿਹੜੇ ਇਹਨਾਂ 'ਚ ਹਿੱਸਾ ਲੈਂਦੇ ਨੇ। ਤੇ ਚਲੋ ਸਾਨੂੰ ਉਹਨਾਂ ਨੂੰ ਵੀ ਕਵਾਂਗੇ, ਉਹ ਵੀ ਕਹਿ ਕੇ ਕਰਾ ਸਕਦੇ ਨੇ, ਕੁਛ ਨਾ ਕੁਛ ਸਾਨੂੰ ਸਹਾਰਾ ਤਾਂ ਲਵਾਉਣਗੇ ਜੀ।
ਠੀਕ ਹੈ, ਪਰ ਹਾਲਾਤ ਹੁਣ ਕਿਵੇਂ ਦੇ ਲੱਗਦੇ ਨੇ?
ਹਾਂਜੀ।
ਕੀ ਲੱਗਦਾ ਤੁਹਾਨੂੰ ਕਿ ਜਿਵੇਂ ਪਿੱਛੋਂ ਪਾਣੀ ਵੀ ਛੱਡਿਆ ਜਾ ਰਿਹਾ, ਦੇਖਦੇ ਆ ਉਫਾਨ ਤੇ ਆ, ਇਹ ਕੀ ਲੱਗਦਾ ਕੀ ਆ?
ਕੋਈ ਸਰਕਾਰ ਨਹੀਂ ਜੀ ਆਉਂਦੀ ਇੱਥੇ। ਸਾਡੇ ਇੱਕ ਦਿਨ ਮੈਂ ਖਲੋਤਾ ਹਾਂ ਸਕੂਲ ਵਾਲਿਆਂ ਨੂੰ ਇੱਥੇ ਪਰਲੇ ਸਾਡੇ ਹੈਗਾ ਆਪਣਾ ਸਕੂਲ, ਉੱਥੇ ਕਹਿੰਦੇ ਵੀ ਤੁਸੀਂ ਨਾ ਸ਼ਾਮ ਨੂੰ ਜਾਇਓ, ਵੀ ਤੁਸੀਂ ਇੱਥੇ ਮਾਸਟਰਾਂ ਨੂੰ ਕਿਹਾ ਸੀ ਉਹਨਾਂ ਨੇ ਵੀ ਤੁਸੀਂ ਰਾਤ ਨੂੰ ਇੱਥੇ ਆਇਓ, ਵੀ ਸਾਨੂੰ ਦੱਸਿਓ ਘੱਗਰ 'ਤੇ ਪਾਣੀ ਆਉਂਦਾ ਕਿ ਨਹੀਂ ਆਉਂਦਾ। ਉਹ ਉੱਦਣ ਉੱਥੇ ਆ ਗਏ। ਇੱਕ ਉਹਨਾਂ ਦਾ ਮਾਲੀ ਹੈ, ਉਹਦੇ ਕੋਲ ਉਹਨੂੰ ਫੋਨ ਆਇਆ ਵੀ ਤੁਸੀਂ ਨਾ ਉੱਥੇ ਜਾਓ, ਆਪਣੇ ਅੱਜ ਸਕੂਲ 'ਚ ਰਹੋ, ਹਾਂ ਨਿਗਰਾਨੀ ਰੱਖੋ ਵੀ ਰਾਤ ਨੂੰ ਪਾਣੀ ਨਾ ਆ ਜੇ।
ਠੀਕ ਹੈ, ਵੀ ਨਿਗਰਾਨੀ ਰੱਖੋ।
ਉਹ ਕੀ ਕਰ ਲੈਣਗੇ?
ਉਹ ਜਿਵੇਂ ਹੁਣ ਵੀ ਕਹਿੰਦੇ ਨੇ ਜੀ ਅਸੀਂ ਕਰਿਆ ਹੋਇਆ ਹੈ, ਜੇ ਕਿਸੇ ਕੋਲੋਂ ਢੋਲਾਂ ਦੇ ਵਿੱਚ ਤੇਲ ਹੈ ਨਾ, ਉੱਥੋਂ ਲੈ ਕੇ ਡੀਜ਼ਲ ਬਾਲ ਲਓ, ਮੁੜ ਕੇ ਅਸੀਂ ਦੇ ਦਾਂਗੇ ਉਹਨਾਂ ਨੂੰ। ਸੁਣੀ ਹੋਣੀ ਤੁਸੀਂ ਇਹਨਾਂ ਦੇ ਵਿੱਚ, ਤੁਸੀਂ ਤਾਂ ਪੱਤਰਕਾਰ ਹੋ, ਸੁਣੀ ਹੋਣੀ ਗੱਲ ਵੀ ਉਹਨਾਂ ਨੂੰ ਫੇਰ ਦੇ ਦਾਂਗੇ, ਵੀ ਪਹਿਲਾਂ ਲੋਕਾਂ ਕੋਲੋਂ ਲੈ ਲਓ ਜਿਹੜੇ ਉੱਥੇ ਮਰਦੇ ਨੇ ਉੱਧਰ, ਤੇ ਉਹਨਾਂ ਤੋਂ ਤੇਲ ਫਿਰ ਆਪਾਂ ਨੂੰ ਦੇ ਦਾਂਗੇ ਜਾਂ ਪੈਸੇ ਦੇ ਦਾਂਗੇ ਉਹਨਾਂ ਨੂੰ, ਵੀ ਤੁਸੀਂ ਹਲੇ ਐਂ ਕਰਾਓ, ਜਿਹੜੇ ਅੱਗੇ ਵਰਕਰ ਨੇ ਉਹਨਾਂ ਦੇ ਫਿਰਦੇ ਤੁਰਦੇ ਤੁਸੀਂ ਐਂ ਕਰਾ ਲਓ। ਸਰਕਾਰਾਂ ਦਾ ਇਹ ਜਵਾਬ ਹੈ ਜੀ।
ਪਰ ਹੁਣ ਤੁਹਾਡੀ ਤਾਂ ਨੀਂਦ ਉੱਡੀ ਪਈ ਹੈ, ਤੁਸੀਂ ਤਾਂ ਲਗਾਤਾਰ ਦਿਨ ਰਾਤ ਇੱਥੇ ਦੇਖ ਰਹੇ ਹੋ ਵੀ ਕਿਤੇ ਕੋਤਾਹੀ ਨਾ ਹੋ ਜਾਵੇ।
ਹਾਂਜੀ, ਬਿਲਕੁਲ ਜੀ, ਬਿਲਕੁਲ ਬਿਲਕੁਲ। ਇੱਥੇ ਸਾਡੇ ਖਨੌਰੀ ਤੋਂ ਲੈ ਕੇ ਗਏ ਜੀ ਸਾਰੇ ਲਾ ਲਓ, ਚੰਡੀਗੜ੍ਹ ਤੋਂ ਅੱਗੇ ਮਰਦੇ ਹੀ ਮਰਦੇ ਹੁੰਦੇ ਨੇ, ਪਿੱਛੇ ਤਾਂ ਮਰ ਵੀ ਗਏ ਪਟਿਆਲੇ ਕੋਲ। ਇੱਥੇ ਹੁਣ ਸਾਡਾ ਵੇਖੋ, ਜੇ ਪ੍ਰਮਾਤਮਾ ਬਚਾ ਦੇ ਬਚ ਜਾਂਗੇ, ਪਰਮਾਤਮਾ ਹੱਥ 'ਚ ਡੋਰੀਆਂ ਨੇ।
ਬਿਲਕੁਲ ਜੀ। ਸੋ ਸੰਗਰੂਰ 'ਚ ਘੱਗਰ ਤੋਂ ਲੋਕ ਪੂਰੀ ਤਰ੍ਹਾਂ ਡਰ ਰਹੇ ਨੇ ਅਤੇ ਲਗਾਤਾਰ ਕਹਿ ਰਹੇ ਨੇ ਕਿ ਪਾਣੀ ਵੱਧ ਰਿਹਾ, ਕਿਉਂਕਿ ਜਿਹੜੇ ਨੇੜਲੇ ਪਿੰਡ ਨੇ ਉਹਨਾਂ ਦੀ ਰਾਤਾਂ ਦੀ ਨੀਂਦ ਉੱਡੀ ਵੀ ਆ। ਤੁਹਾਨੂੰ ਗਰਾਊਂਡ ਜ਼ੀਰੋ ਤੋਂ ਰਿਪੋਰਟ ਦਿਖਾਈ ਆ ਤੇ ਲਗਾਤਾਰ ਜੇਕਰ ਪਾਣੀ ਵੱਧਦਾ ਤਾਂ ਨੁਕਸਾਨ ਹੁੰਦਾ ਤੇ ਲੋਕ ਪੂਰੀ ਨਿਗਰਾਨੀ 'ਚ ਨੇ। ਕੈਮਰਾਮੈਨ ਭੀਮਾ ਪੱਟੀਵਾਲ ਨਾਲ ਅਮਨਦੀਪ ਸਿੰਘ ਮਾਝਾ, Punjabi lok channel.